ਬੀਤੇ ਦਿਨ amritsar ਦੇ ਵਿੱਚ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਕੁਝ ਲੁਟੇਰਿਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਔਰ ਬੰਦੂਕ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸ ਦਈਏ ਕਿ amritsar ਦੇ ਪੁਤਲੀਘਰ ਚੌਂਕ ਦੇ ਵਿੱਚ ਇੱਕ ਸ਼ਰਾਬ ਦਾ ਠੇਕਾ ਹੈ, ਜਿੱਥੇ ਕਿ ਦੇਰ ਰਾਤ ਐਕਟਿਵਾ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਪਹਿਲਾਂ ਠੇਕੇ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਬੰਦੂਕ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਤੁਰੰਤ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਠੇਕੇ ਤੇ ਬੈਠੇ ਕਰਿੰਦਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਜਦ ਰਾਤ ਨੂੰ ਠੇਕੇ ਦੇ ਉੱਤੇ ਬੈਠੇ ਸੀ ਤਾਂ ਐਕਟਿਵਾ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਨੇ, ਜਿਨ੍ਹਾਂ ਨੇ ਆਪਣੇ ਮੂੰਹ ਲੁਕੋਏ ਹੋਏ ਸੀ, ਆਪਣੀ ਪਹਿਚਾਣ ਨੂੰ ਲੁਕੋਇਆ ਹੋਇਆ ਸੀ ਔਰ ਉਹਨਾਂ ਦੇ ਵੱਲੋਂ ਠੇਕੇ ਦੇ ਉੱਤੇ ਪਹਿਲਾਂ ਗੋਲੀਆਂ ਚਲਾਈਆਂ ਗਈਆਂ ਔਰ ਉਸ ਤੋਂ ਬਾਅਦ ਬੰਦੂਕ ਦੀ ਨੋਕ ਦੇ ਉੱਤੇ ਠੇਕੇ ਦੇ ਵਿੱਚ ਜਿੰਨਾ ਵੀ ਕੈਸ਼ ਪਿਆ ਹੋਇਆ ਸੀ ਉਹ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੰਦੂਕ ਦੀ ਨੋਕ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਔਰ ਵਾਰਦਾਤ ਕਰਨ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਸੀ। ਪੁਲਿਸ ਥਾਂ ਥਾਂ ਦੇ ਉੱਤੇ ਇਹਨਾਂ ਨੂੰ ਲੱਭਦੀ ਫਿਰਦੀ ਸੀ ਔਰ ਹੁਣ ਆ ਕੇ ਪੁਲਿਸ ਦੇ ਅੜਿੱਕੇ ਆ ਗਏ ਆ। ਦੱਸ ਦਈਏ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ amritsar ਸ਼ਹਿਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਔਰ ਕਈ ਥਾਣਿਆਂ ਦੇ ਵਿੱਚ ਇਹਨਾਂ ਦੇ ਪਰਚੇ ਵੀ ਚੱਲਦੇ ਨੇ। ਸ਼ਹਿਰ ਦੇ ਵਿੱਚ ਲੁੱਟ ਖੋਹ ਕਰਨ ਵਾਲੇ ਇੱਕ ਵੱਡੇ ਗੈਂਗ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਜਿਹੜਾ ਉਹ ਕੀਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਛੱਬੀ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਦਸ ਸਵਾ ਦਸ ਵਜੇ ਤਿੰਨ ਬੰਦੇ ਇੱਕ ਐਕਟਿਵਾ 'ਤੇ ਆਏ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ। ਉਹਨਾਂ ਨੇ ਆਰ ਪੀ ਵਾਈਨ ਪੁਤਲੀਘਰ ਚੌਂਕ ਵਿਖੇ ਠੇਕਾ ਹੈਗਾ ਆਰ ਪੀ ਵਾਈਨਸ ਦਾ, ਉੱਥੇ ਫਾਇਰਿੰਗ ਕੀਤੀ ਅਤੇ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਸੀਗੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀ ਪੀ ਸਾਹਿਬ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਟੀਮਸ ਗਠਿਤ ਕੀਤੀਆਂ, ਜਿਹਦੇ 'ਚ S H O cantonment Mohit ji, A C P West Shri Shivdarshan ji ਅਤੇ ਨਾਲ ਇਹਨਾਂ ਦੀ ਟੀਮਸ ਨਾਲ ਇੰਚਾਰਜ ਸੀ ਆਈ ਏ ਥ੍ਰੀ, ਇਹਨਾਂ ਨੇ ਟੀਮਸ ਬਣਾਈਆਂ ਅਤੇ ਇਹਦੇ ਉੱਪਰ ਵਰਕ ਅਪੋਨ ਕਰਨਾ ਸ਼ੁਰੂ ਕੀਤਾ। ਅਤੇ ਤਿੰਨ ਤਰੀਕ ਨੂੰ, ਤਿੰਨ ਅੱਠ ਦੋ ਹਜ਼ਾਰ ਪੱਚੀ ਨੂੰ ਅਸੀਂ ਜਿਹੜਾ ਇੱਕ ਅਕਿਊਜ਼ਡ ਹੈ ਵਿਸ਼ਨੂੰ, ਉਹਨੂੰ ਅਰੈਸਟ ਕਰ ਲਿਆ। ਉਹਦੀ ਉਮਰ ਤਕਰੀਬਨ ਉਨੱਤੀ ਸਾਲ ਹੈ। ਉਸ ਤੋਂ ਬਾਅਦ ਅਸੀਂ ਛੇ ਅੱਠ ਦੋ ਹਜ਼ਾਰ ਪੱਚੀ ਨੂੰ ਰਿਤਿਕ ਕੁਮਾਰ ਅਤੇ ਪਾਰਸ ਚੌਹਾਨ, ਰਿਤਿਕ ਅਲਾਇਸ ਕਾਲਾ, ਅਰੈਸਟ ਕੀਤੇ। ਇਹਨਾਂ ਦੀ ਉਮਰ ਤਕਰੀਬਨ ਪੱਚੀ ਤੋਂ ਇੱਕੀ ਸਾਲ ਹੈਗੀ ਹੈ ਜੀ। ਅਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਤਾਂ ਸੀਗੀ ਸੀਗੀ, ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵੱਖ-ਵੱਖ amritsar ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਹਕੀਮਾ, ਆਪਣਾ ਸਿਵਲ ਲਾਈਨ ਮਕਬੂਲਪੁਰਾ ਅਤੇ ਆਪਣਾ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੈਚਿੰਗਸ ਦੀ ਵਾਰਦਾਤਾਂ ਵੀ ਕੀਤੀਆਂ ਅਤੇ ਹੋਰ ਵੀ ਐਨ ਡੀ ਪੀ ਐਸ 'ਤੇ ਵੀ ਇਹਨਾਂ 'ਤੇ ਪਰਚੇ ਹੈਗੇ ਆ। ਅਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇੱਕ ਪਿਸਟਲ ਬੱਤੀ ਬੋਰ ਰਿਕਵਰ ਕੀਤਾ, ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕਾਰਟ੍ਰਿਜਸ, ਤੇ ਉਸ ਤੋਂ ਇਲਾਵਾ ਇੱਕ ਹੋਂਡਾ ਹੋਂਡਾ ਐਕਟਿਵਾ ਸਕੂਟੀ ਵੀ ਰਿਕਵਰ ਕੀਤੀ ਹੈ। ਇਸ ਤੋਂ ਇਲਾਵਾ ਹਜ਼ਾਰ ਰੁਪਇਆ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ ਜੀ।
ਤਾਂ ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਇਹਨਾਂ ਦੇ ਵੱਲੋਂ ਉੱਥੇ?
ਸਰ, ਇਹਨਾਂ ਦੀ ਉਮਰ ਉਮਰ ਦੇ
ਇਹਨਾਂ ਵੱਲੋਂ ਉੱਥੇ ਤਿੰਨ ਗੋਲੀਆਂ ਚਲਾਈਆਂ ਗਈਆਂ ਸੀ।
ਸਰ, ਇਹਨਾਂ ਦੀ ਉਮਰ ਦੇ ਪਹਿਲੇ ਪਰਚੇ ਹੈ ਜੀ ਕੋਈ?
ਇਹਨਾਂ ਤੇ ਪਰਚੇ ਹੈਗੇ ਜੀ। ਜਿਹੜਾ ਤਾਂ ਵਿਸ਼ਨੂੰ ਹੈਗਾ, ਉਹਦੇ ਤੇ ਦੋ ਪਰਚੇ ਨੇ, ਦੋਨੋਂ ਪੁਲਿਸ ਸਟੇਸ਼ਨ ਗੇਟ ਹਕੀਮਾ ਦੇ ਨੇ ਤੇ N D P S act ਦੇ ਹੈਗੇ ਜੀ। ਤੇ ਜਿਹੜਾ ਰਿਤਿਕ ਕੁਮਾਰ ਅਲਾਇਸ ਕਾਲਾ ਹੈ ਜੀ, ਉਹਦੇ ਤੇ ਵੀ ਵੱਖ-ਵੱਖ ਧਾਰਾਵਾਂ ਹੇਠ ਚਾਰ ਪਰਚੇ ਹੈਗੇ ਆ, ਤੇ ਜਿਹੜਾ ਪਾਰਸ ਚੌਹਾਨ ਹੈ, ਉਹਦੇ ਤੇ ਇਹ ਪਹਿਲਾਂ ਹੀ ਪਰਚਾ ਹੋਇਆ ਜੀ।
ਤਾਂ ਸਰ, ਜਿਹੜੀ ਐਕਟਿਵਾ ਦੇ ਉੱਪਰ ਇਹ ਜਾਂਦੇ ਨੇ, ਉਸੇ ਐਕਟਿਵਾ ਦੇ ਉੱਪਰ ਹੀ ਇਹਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ ਜੀ ਉੱਥੇ ਜਾ ਕੇ?
ਉਸੀ ਐਕਟਿਵਾ ਵੱਲੋਂ ਪਹਿਲਾਂ ਇਹਨਾਂ ਨੇ ਗੇਟ ਹਕੀਮਾ ਜੀ ਆਰ ਪੀ ਦਾ ਏਰੀਆ ਹੈਗਾ ਗੇਟ ਹਕੀਮਾ ਪੁਲਿਸ ਸਟੇਸ਼ਨ ਵੱਲ, ਉੱਥੋਂ ਪਹਿਲਾਂ ਇੱਕ ਮੋਟਰਸਾਈਕਲ ਇਹਨਾਂ ਨੇ ਸਨੈਚ ਕੀਤਾ। ਉਸ ਤੋਂ ਬਾਅਦ ਉਹ ਮੋਟਰਸਾਈਕਲ ਇੱਕ ਪੁਆਇੰਟ 'ਤੇ ਪਹੁੰਚੇ ਮਕਬੂਲਪੁਰੇ ਲਾਗੇ, ਉੱਥੇ ਇਹਨਾਂ ਨੇ ਉਹ ਮੋਟਰਸਾਈਕਲ ਪੰਕਚਰ ਹੋ ਗਿਆ ਜਾਂ ਖਰਾਬ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਐਕਟਿਵਾ ਸਨੈਚ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦੂਸਰੇ ਪੁਆਇੰਟ 'ਤੇ ਜਾ ਕੇ ਮੋਬਾਈਲ ਫੋਨਸ ਵੀ ਸਨੈਚ ਕੀਤੇ, ਤੇ ਫਿਰ ਇੱਥੇ ਆ ਕੇ ਇਹਨਾਂ ਨੇ ਰਾਤ ਸਵਾ ਦਸ ਸਵਾ ਦਸ ਵਜੇ ਵਾਰਦਾਤ ਕੀਤੀ ਜੀ।
ਤਾਂ ਸਰ, ਕਿੰਨੇ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੀ ਇਹਨਾਂ ਦੇ ਖਿਲਾਫ ਦੇ ਵਿੱਚ?
ਇਹਨਾਂ ਤੇ ਜਿਹੜੇ ਆਪਣਾ ਇਹ ਤਾਂ ਜਿਹੜਾ ਪਰਚਾ ਹੈਗਾ ਕੰਟੋਨਮੈਂਟ ਪੁਲਿਸ ਸਟੇਸ਼ਨ ਦੇ ਥਾਣੇ 'ਚ ਹੈਗਾ। ਜਿਹੜੇ ਬਾਕੀ ਅਸੀਂ ਜਿਹੜੇ ਪਰਚੇ ਕਢਵਾਏ ਹੈ, ਜਿਹੜੇ ਆਲਰੇਡੀ ਰਜਿਸਟਰਡ ਸੀਗੇ ਕੋਈ ਨਾ ਕੋਈ ਸਨੈਚਿੰਗ ਦੇ ਤਹਿਤ, ਉਹ ਰਣਜੀਤ ਐਵਨਿਊ, ਸਿਵਲ ਲਾਈਨ, ਮਕਬੂਲਪੁਰਾ ਤੇ ਗੇਟ ਹਕੀਮਾ ਦੇ ਏਰੀਆ 'ਚ ਸੀਗੇ ਜੀ।
ਤਾਂ ਸਰ, ਇਹ ਤਿੰਨੇ ਨੌਜਵਾਨ ਵਾਰਦਾਤਾਂ ਕਰਦੇ ਪਏ ਨੇ ਜਾਂ ਫਿਰ ਇਹਨਾਂ ਦਾ ਹੋਰ ਸਾਥੀ ਜਿਹੜੇ ਨੇ?
ਇਹ ਇਹਨਾਂ ਨਾਲ ਹੋਰ ਵੀ ਸਾਥੀ ਹੈਗੇ, ਦੋ ਅਸੀਂ ਪਹਿਲਾਂ ਵੀ ਅਰੈਸਟ ਕਰ ਲਏ ਹੈ ਤੇ ਇੱਕ ਇਹਨਾਂ ਦਾ ਸਾਥੀ ਹਾਲੇ ਭਗੌੜਾ ਹੈ ਜੀ।
ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ?
ਉਹਨੂੰ ਜ਼ਰੂਰ ਬੜੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਸਾਡੀ ਟੀਮਸ ਹਾਲੇ ਵੀ ਇਸੀ ਮੋਡਿਊਲ ਤੇ ਕੰਮ ਕਰ ਰਹੀਆਂ ਜੀ।
ਸਰ, ਕੰਮ ਕਾਜ ਕੀ ਕਰਦੇ? ਮੌਜੂਦਾ ਕੰਮ ਕਾਜ ਕੀ ਕਰਦੇ?
ਇਹ ਤਾਂ ਸਾਰੇ ਵਿਹਲੇ ਨੇ ਜੀ।
ਕਿੰਨੀ ਕੁ ਉਮਰ ਸਰ?
ਇਹਨਾਂ ਦੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇੱਕੀ ਤੋਂ ਲੈ ਕੇ ਉਨੱਤੀ ਸਾਲ ਤੱਕ ਇਹਨਾਂ ਦੀ ਉਮਰ ਹੈਗੀ ਜੀ।
ਸਰ, ਕੋਈ ਪੜ੍ਹੇ ਲਿਖੇ ਨੇ ਕੋਈ?
ਨਾ, ਇੱਕ ਚੌਥੀ ਪੜ੍ਹਿਆ ਜੀ, ਇੱਕ ਬਾਰ੍ਹਵੀਂ ਪੜ੍ਹਿਆ ਤੇ ਇੱਕ ਵੈਸੇ ਹੀ ਵਿਹਲਾ ਜੀ।
ਸਰ, ਸ਼ੁਰੂ ਤੋਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਸੀ?
ਸ਼ੁਰੂ ਤੋਂ ਮਤਲਬ ਕਿ ਹੁਣ ਕੁਝ ਸਾਲਾਂ ਤੋਂ ਤਾਂ ਕਰ ਰਹੇ ਹੈ ਜੀ, ਤਿੰਨ ਚਾਰ ਸਾਲ ਤੋਂ। ਜਿਵੇਂ ਪਹਿਲਾ ਪਰਚਾ ਇੱਕ ਤੇ ਦੋ ਹਜ਼ਾਰ ਵੀਹ ਇੱਕੀ ਦਾ ਹੈਗਾ ਜੀ, ਤੇ ਚਾਰ ਪੰਜ ਸਾਲ ਹੋ ਗਏ ਜੀ ਇਹਨਾਂ ਨੂੰ ਕਰ ਰਹੇ ਤੇ ਹਾਂਜੀ।
ਠੀਕ ਹੈ ਜੀ।